ਧੰਨਵਾਦ ਕਰਦਾ। ਜਿੱਥੇ ਕਿ ਮੈਂ ਆਮ ਪਾਰਟੀ ਵਿੱਚ ਕੰਮ ਕਰਦਾ ਸੀ, ਪੂਰੀ ਤਨਦੇਹੀ ਦੇ ਨਾਲ ਕੰਮ ਕੀਤਾ।
ਆ ਹਾਂ।
ਮੇਰੇ ਚਾਰ ਵਾਰਡ ਸੀ, ਬੂਥ ਤਰੇਹਠ, ਚੌਂਹਠ, ਪੈਂਹਠ, ਛਿਆਹਠ, ਤੇ ਉਹਦੇ ਵਿੱਚ ਪੂਰੀ ਝਾੜੂ ਦੀ ਪੂਰੀ ਬਹੁਤ ਜ਼ਿਆਦਾ ਸਪੋਰਟ ਕੀਤੀ, ਬਹੁਤ
ਲੱਗ ਰਿਕਾਰਡਿੰਗ। ਰਿਕਾਰਡਿੰਗ ਕਰਤੀ ਸੀ ਜੀ, ਠੀਕ ਹੈ।
ਆ ਗਈ ਬਣ ਕੇ।
ਹਾਂ, ਆ ਕੇ ਬਣ ਗਿਆ, ਬਣੀ ਜਾਂਦੀ ਹੈ।
ਜ਼ਿਆਦਾ ਵੋਟ ਮਿਲੀ।
ਬਸ ਫਿਰ ਇਹ ਫੇਸਬੁੱਕ ਤੇ ਚੜਾਦੀ
ਜੋ ਇੱਥੇ ਸਾਡੇ ਐਮਐਲਏ ਪ੍ਰਿੰਸੀਪਲ
ਤਿੰਨ ਪਾਨਾ
ਦੋਨੇ ਨੈਟ ਫੇਸਬੁੱਕ ਤੇ ਚੱਕ ਭੈਣ ਚੋਦ ਦੀ।
ਬੁੱਧਰਾਮ ਜੀ ਨੇ, ਉਹ ਮੇਰੇ ਰਿਸ਼ਤੇਦਾਰ ਵੀ ਨੇ।
ਆ ਹੁਣ ਫਿਰ ਇੱਕ ਮਿੰਟ ਤਾਂ ਖੜਦਾ ਹੋ ਤਾਂ
ਪਾ ਦੇ, ਪਾ ਇਹਨੂੰ ਸ਼ਿਵ ਨੂੰ ਪਾ।
ਉਹਨਾਂ ਨੇ ਬਾਰ-ਬਾਰ ਹਰ
ਹਾਂ,
ਰਿਕਾਰਡਿੰਗ ਪੂਰੀ।
ਇੱਕ ਕੰਮ ਦੇ ਵਿੱਚ ਅੜਿੱਕਾ ਬਣ ਤੇ ਸਾਨੂੰ ਟੌਰਚਰ ਕੀਤਾ,
ਹੋ ਜਾਣੀ ਹੈ।
ਰਿਕਾਰਡਿੰਗ ਤਾਂ ਹੋ ਜਾਂਦੇ।
ਬਹੁਤ ਪਰੇਸ਼ਾਨ ਕੀਤਾ।
ਮੈਂ ਇਹਦੀ ਕੱਲੀ ਪਾ, ਆਪਾਂ ਹੋਰ ਕੀ ਕਰਨਾ ਕਰਨੀ ਹੈ।
ਹਰ ਵਾਰ ਹਰ ਇੱਕ ਕੰਮ 'ਚੋਂ ਪੈਸੇ ਦੀ ਮੰਗ ਕਰਦੇ ਨੇ,
ਬੁੱਧਰਾ ਮਨੁੱਖ ਕਹਿੰਦੇ।
ਹਾਂ, ਬੁੱਧਰਾ ਪੈਸੇ ਮੰਗਦਾ ਸੀ ਕਹਿੰਦਾ ਉਹ ਕਹਿੰਦਾ ਕਿਸੇ ਥਰੂ ਪੈਸੇ ਲੈਂਦਾ ਸੀਗਾ।
ਜਿੱਥੇ ਕਿ ਉਹ ਆਪਦੇ ਆਪ ਨੂੰ ਇਮਾਨਦਾਰ ਸਾਬਤ ਹੋਣ ਦੀ ਧਾਰਨਾ ਦੱਸਦੇ ਨੇ।
ਘਰ ਦਾ ਭੇਤੀ ਲੰਕਾ ਢਾਏ ਮਿੰਟ ਲਾਇਆ।
ਸਾਨੂੰ ਇਹਨਾਂ ਟੌਰਚ ਕਰਨ ਦੇ ਬਾਅਦ ਬਾਵਜੂਦ ਵੀ ਮੈਂ ਪਰੇਸ਼ਾਨ ਹੋ ਗਿਆ।
ਬੇਇੱਜ਼ਤੀ ਕਰਤੀ ਪੂਰੀ।
ਪਿੱਛੇ ਜੇ ਸੱਤ ਅੱਠ ਦਿਨ ਘਰੋਂ ਬਾਹਰ ਚਲਾ ਗਿਆ ਤੇ ਫਿਰ ਮੇਰੇ ਰਿਸ਼ਤੇਦਾਰ ਕੋਲ ਮੈਂ ਗਿਆ।
ਹਾਂ।
ਮੇਰੇ ਰਿਸ਼ਤੇਦਾਰ ਬੀਜੇਪੀ 'ਚ ਕੰਮ ਕਰਦੇ ਆ।
ਉਹ ਇਹਦੇ ਕਰਾਣਾ ਸੱਥੋਂ ਉਹ ਆ ਗਿਆ ਉਹ ਜਦੋਂ ਇਹ ਕਹਿੰਦਾ ਮਿੰਟ ਲਾਊਗਾ।
ਉਹਨਾਂ ਨੇ ਮੈਨੂੰ ਦੱਸਿਆ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ,
ਇਹਨੇ ਪਾ ਤਾਂ ਰੱਖੀ ਹੈ ਪੁੱਛ ਨੇ।
ਆ ਤਿਆਰ ਕਰੀ ਜਾਂਦਾ ਮੈਂ।
ਤੁਸੀਂ ਡਟ ਕੇ ਲੋਕਾਂ ਦੀ ਸੇਵਾ ਕਰੋ।
ਪਾ ਦੇ, ਪਾ ਦੇ, ਹਾਂ।
ਲੋਕਾਂ ਨੇ
ਪਾ ਦੇ।
ਆ ਤਾਂ ਗਈ।
ਤੁਹਾਨੂੰ ਨੁਮਾਇੰਦੇ ਬਣਾਇਆ ਵੋਟਾਂ ਪਾ ਕੇ।
ਫੋਟੋ ਲਾ ਲੈ ਨਾਲ ਵਿੱਚ ਫੋਟੋ ਲਾ ਲੈ।
ਤੇ ਅਸੀਂ ਤੁਸੀਂ ਅਸੀਂ ਨਾ ਸਾਡੇ ਮੰਗਤਰਾਮ ਬਾਂਸਲ ਜੀ, ਜ਼ਿਲ੍ਹਾ ਪ੍ਰਧਾਨ ਕੇਸ਼ ਕੁਮਾਰ ਜੀ, ਇਹਨਾਂ ਨਾਲ ਸਾਡਾ ਸੰਪਰਕ ਹੋਇਆ ਤਾਂ ਇਹਨਾਂ ਨੇ ਸਾਨੂੰ ਅੱਜ ਪ੍ਰੈਸ
ਮੇਰੇ ਵੀ ਬਣਾ ਦੇ, ਮੇਰੇ ਤਿੰਨ ਪਾ ਦੇ ਪੁੱਤ ਕਰ।
ਬਣਾਈਂਦਾ ਉਹ ਇੱਕ ਪੁੱਛ ਤੋਂ ਬਣਾਉਂਦੇ ਆ, ਪੁੱਛ ਨਾ ਗਿਆ
ਕਾਨਫਰੰਸ ਦੇ ਰਾਹੀਂ ਬੀਜੇਪੀ ਜੁਆਇਨ ਕਰਾਈ। ਅਸੀਂ ਅੱਜ ਪੂਰਾ ਬੀਜੇਪੀ ਨੂੰ
ਪੁੱਛ ਕਿੱਥੇ ਆ?
ਆਊਗਾ।
ਹਾਂ, ਆ ਗਿਆ।
ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਵੇਂ ਅਸੀਂ ਆਮ ਪਾਰਟੀ 'ਚ ਕੰਮ ਕੀਤਾ, ਇਸੇ ਤਰ੍ਹਾਂ ਹੀ ਡਟ ਕੇ ਅਸੀਂ ਬੀਜੇਪੀ 'ਚ ਕੰਮ
ਚਲੋ ਬਾਈਟ ਕੱਟਣ ਆਉਂਦੀ ਹੈ।
ਤੂੰ ਕੱਲੀ ਸੁਖਪਾਲ ਦੀ ਪਾ ਦੇ, ਆਪਾਂ ਕੀ ਲੈਣਾ ਦੂਜੇ ਤੋਂ, ਆਪਾਂ ਕੀ ਲੈਣਾ।
ਕਰਾਂਗੇ। ਆਉਣ ਵਾਲੇ ਕੁਝ ਸਮੇਂ ਦੇ ਵਿੱਚ ਹੀ ਘੱਟੋ
ਬਾਈਟ ਪਾਉਣੀ ਨਹੀਂ ਇਕੱਲੀ, ਐਂ ਪਾ ਦੋ ਅਸਲੀ।
ਆ ਬਾਈਟ ਬਣ ਗਈ, ਆ
ਘੱਟ ਵੀ ਇੱਕ ਹਜ਼ਾਰ ਬੰਦਾ
ਬਾਈ
ਬਾਈਟ ਬਣ ਗਈ।
ਅਸੀਂ ਜੋ ਬੀਜੇਪੀ ਦੇ ਵਿੱਚ ਬੁਢਲਾਡੇ ਤੋਂ ਵਧੀਆ ਪ੍ਰੋਗਰਾਮ ਰੱਖ ਕੇ ਜੁਆਇਨ ਕਰਾਵਾਂਗੇ,
ਪਾਣੇ ਦਾ ਬਾਈ ਹੈਗੀ ਆ ਰਿਕਾਰਡਿੰਗ ਕਰੀ ਜਾਂਦਾ। ਰਿਕਾਰਡਿੰਗ ਕਰਦੀ ਨੇ ਬਾਈ ਦੇ। ਆ ਗਈ।
ਆ ਰਿਕਾਰਡਿੰਗ ਕਰੀ ਜਾਂਦੇ ਆ।
ਜਿਹਦੇ ਵਿੱਚ ਆਮ ਆਦਮੀ ਪਾਰਟੀ ਵਰਕਰ ਵੀ ਹੋਣਗੇ, ਹੋਰ ਤਰ੍ਹਾਂ ਦੇ ਵਰਕਰ ਵੀ ਹੋਣਗੇ,
ਹਾਂ।
ਬਹੁਤ ਇੰਨੀ ਕਰਾਉਣੀ।
ਨਾ ਨਾ, ਪੂਰੀ ਜਾਂਦੇ।
ਸਾਡੇ ਸਹਿਯੋਗੀ ਵੀ ਹੋਣਗੇ।
ਭੇਜ ਦੇ ਮੈਨੂੰ ਰਿਕਾਰਡਿੰਗ ਪੂਰੀ।
ਅਸੀਂ ਬਹੁਤ ਵਧੀਆ ਇੱਕ ਨੈਟਵਰਕ ਨਾਲ ਕੰਮ ਕਰਾਂਗੇ।
ਸਾਡੇ ਕੁੜੀ ਕੁੜੀ ਹੁੰਦੇ ਸਾਰਾ।